ਦਰਸ਼ਕੋ, ਪਿਛਲੇ ਦਿਨਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਪੁਰਬ ਮਨਾਇਆ ਗਿਆ ਪੂਰੇ ਸੰਸਾਰ ਭਰ ਦੇ ਵਿੱਚ, ਤੇ ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵਾਇਰਲ ਹੋਈ। ਪਹਿਲਾਂ ਤੁਸੀਂ ਉਹ ਵੀਡੀਓ ਦੇਖੋ ਤੇ ਫਿਰ ਆਪਾਂ ਉਹਦੇ ਉੱਤੇ ਗੱਲਬਾਤ ਕਰਦੇ ਹਾਂ ਵੀ ਇਹ ਮਸਲਾ ਹੈ ਕੀ ਹੈ। ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਜਿਹੜੀ ਵੀਡੀਓ ਹੈ, ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ। ਪਹਿਲਾਂ ਦੱਸਿਆ ਜਾਂਦਾ ਵੀ ਜਿਹੜੀ ਇਹ ਵੀਡੀਓ ਹੈ, ਇਹ ਵੀਡੀਓ ਉਲਾਸ ਨਗਰ ਦੀ ਹੈ, ਪਰ ਹੌਲੀ-ਹੌਲੀ ਖੋਜਬੀਨ ਚੱਲਦੀ ਹੈ ਤੇ ਪਤਾ ਲੱਗਦਾ ਹੈ ਵੀ ਇਹ ਜਿਹੜੀ ਵੀਡੀਓ ਹੈ ਇਹ ਉਲਾਸ ਨਗਰ ਦੀ ਨਹੀਂ ਹੈ, ਜਬਲਪੁਰ ਦੇ ਨਜ਼ਦੀਕ ਇੱਕ ਛੋਟਾ ਜਿਹਾ ਨਗਰ ਹੈ ਸ਼ਾਹਡੋਲ। ਸ਼ਾਹਡੋਲ ਦੇ ਵਿੱਚ ਕੁਝ ਸਿੱਖ ਸੰਗਤਾਂ ਵਸਦੀਆਂ ਨੇ ਤੇ ਬਹੁਤ ਸਾਰੇ ਜਿਹੜੇ ਸਿੰਧੀ ਪਰਿਵਾਰ ਨੇ ਉਹ ਵੀ ਉੱਥੇ ਰਹਿੰਦੇ ਨੇ। ਇਹ ਸਿੰਧੀ ਸਿੱਖ ਸੰਗਤ ਦੇ ਕਿਸੇ ਗੁਰਦੁਆਰਾ ਸਾਹਿਬ ਦੀ ਜਿਹੜੀ ਹੈ ਉਹ ਵੀਡੀਓ ਹੈ। ਕਮਾਲ ਦੀ ਗੱਲ ਇਹ ਹੈ ਵੀ ਇਸ ਵੀਡੀਓ ਦੇ ਵਿੱਚ ਇੱਕ ਨੌਜਵਾਨ ਬੱਚੇ ਨੂੰ ਜਿੱਦਾਂ ਦੀ ਤਸਵੀਰ ਅਸੀਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਆਪਣੇ ਘਰਾਂ ਵਿੱਚ ਲਾ ਕੇ ਰੱਖਦੇ ਹਾਂ, ਉਦਾਂ ਦਾ ਪਹਿਰਾਵਾ ਪਾਇਆ ਜਾਂਦਾ ਹੈ। ਬੱਚਾ ਮੋਨਾ ਹੀ ਹੈ, ਉਹਦੇ ਸਿਰ ਦੇ ਉੱਤੇ ਗੋਲ ਦਸਤਾਰ ਬੰਨ੍ਹੀ ਜਾਂਦੀ ਹੈ ਔਰ ਉਸ ਤੋਂ ਬਾਅਦ ਜਿਹੜਾ ਇਹ ਬੱਚਾ ਹੈਗਾ ਇਸ ਨੂੰ ਉਦਾਂ ਹੀ ਲੰਮੀ ਨਕਲੀ ਦਾੜ੍ਹੀ ਲਗਾ ਕੇ ਤੇ ਗੁਰੂ ਕੇ ਦਰਬਾਰ ਵਿੱਚ ਲਿਆਇਆ ਜਾਂਦਾ ਹੈ। ਢੋਲਕੀਆਂ ਛੈਣੀਆਂ ਵੱਜ ਰਹੇ ਨੇ, ਬੱਚਾ ਇਦਾਂ ਹੱਥ ਉੱਪਰ ਕਰਕੇ ਜਿੱਦਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਤਸਵੀਰ ਆਪਾਂ ਕਈ ਥਾਵਾਂ ਉੱਤੇ ਦੇਖਦੇ ਹਾਂ, ਉਦਾਂ ਉਹ ਤਸਵੀਰ ਦਾ ਰੂਪ ਧਾਰਨ ਕਰਕੇ ਤੇ ਉਹ ਸੰਗਤ ਵਿੱਚ ਆਉਂਦਾ ਹੈ। ਹੱਥ ਵਿੱਚ ਉਹ ਸਾਧਾਂ ਵਾਲਾ ਗੜਵਾ ਪਕੜਿਆ ਹੋਇਆ ਹੈ ਤੇ ਗੁਰੂ ਨਾਨਕ ਸਾਹਿਬ ਦਾ ਜਿਹੜਾ ਤਸਵੀਰ ਵਾਲਾ ਸਰੂਪ ਹੈ ਉਹ ਪੂਰਾ ਉਹ ਬੱਚੇ ਨੇ ਬਣਾਇਆ ਹੋਇਆ ਹੈ। ਔਰ ਫਿਰ ਬਾਅਦ ਵਿੱਚ ਆ ਕੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕੁਰਸੀ ਦੇ ਉੱਤੇ ਬੈਠ ਜਾਂਦਾ ਹੈ। ਤੁਸੀਂ ਦੇਖੋਗੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਔਰ ਉਹ ਉਹਦੇ ਬਿਲਕੁਲ ਨਾਲ ਜਿਹੜਾ ਹੈ ਉਸ ਬੱਚੇ ਨੂੰ ਇੱਕ ਕੁਰਸੀ ਦੇ ਉੱਤੇ ਬਿਠਾ ਦਿੱਤਾ ਜਾਂਦਾ ਹੈ। ਹੁਣ ਜਿਹੜਾ ਵੀ ਸਿੱਖ ਇਹ ਵੀਡੀਓ ਦੇਖਦਾ ਹੈ ਉਹ ਹੈਰਾਨ ਵੀ ਹੁੰਦਾ ਹੈ, ਮਨ ਪਰੇਸ਼ਾਨ ਵੀ ਹੁੰਦਾ ਹੈ ਤੇ ਇਸ ਗੱਲ ਉੱਤੇ ਵੀ ਹੈਰਾਨਗੀ ਪ੍ਰਗਟ ਕਰਦਾ ਵੀ ਇੰਨੀ ਹਿੰਮਤ ਕਿਸੇ ਦੀ ਕਿਵੇਂ ਹੋ ਸਕਦੀ ਹੈ। ਸੋ ਅੱਜ ਆਪਾਂ ਸਾਰੀ ਜਿਹੜੀ ਚਰਚਾ ਹੈ ਇਸੇ ਗੱਲ ਉੱਤੇ ਕਰਨੀ ਹੈ ਵੀ ਇਦਾਂ ਦੀਆਂ ਹਰਕਤਾਂ ਜਾਣ ਬੁੱਝ ਕੇ ਕੀਤੀਆਂ ਜਾਂਦੀਆਂ ਨੇ, ਕੋਈ ਸਾਜ਼ਿਸ਼ ਹੁੰਦੀ ਹੈ ਜਾਂ ਇਦਾਂ ਦੀਆਂ ਵੀਡੀਓ ਅਣਜਾਣੇ ਦੇ ਵਿੱਚ ਹੋ ਜਾਂਦੀਆਂ ਨੇ।
ਇੱਕ ਤੇ ਆਪਾਂ ਇਹ ਚਰਚਾ ਕਰਨੀ ਹੈ, ਦੂਜੀ ਆਪਾਂ ਚਰਚਾ ਕਰਨੀ ਹੈ ਵੀ ਇਹਦੀ ਆਰੰਭਤਾ ਕਿੱਥੋਂ ਹੋਈ। ਕਿਤੇ ਇਹ ਤਾਂ ਨਹੀਂ ਹੈ ਅਸੀਂ ਖੁਦ ਹੀ ਅੱਜ ਭਾਵੇਂ ਅਸੀਂ ਦੋਸ਼ ਸ਼ਾਹ ਡੋਲ ਦੇ ਉਹਨਾਂ ਸ਼ਰਧਾਵਾਨ ਸਿੱਖਾਂ ਨੂੰ ਦੇਈਏ ਜਾਂ ਕਿਸੇ ਨੂੰ ਦੋਸ਼ ਦੇਈਏ, ਕੋਈ ਸ਼੍ਰੋਮਣੀ ਕਮੇਟੀ ਨੂੰ ਕਹਿ ਰਿਹਾ ਹੈ, ਕੋਈ ਅਕਾਲ ਤਖਤ ਸਾਹਿਬ ਨੂੰ ਕਹਿ ਰਿਹਾ ਹੈ, ਕਿਤੇ ਨਾ ਕਿਤੇ ਕੁਝ ਨਾ ਕੁਝ ਜਿਹੜਾ ਹੈ ਦੋਸ਼ੀ ਅਸੀਂ ਵੀ ਆਪਣੇ ਆਪ ਨੂੰ ਮੰਨੀਏ, ਕਿਉਂਕਿ ਕੁਝ ਚੀਜ਼ਾਂ ਦੇ ਅਸੀਂ ਖੁਦ ਵੀ ਜ਼ਿੰਮੇਵਾਰ ਹੁੰਨੇ ਹਾਂ, ਪਰ ਅਸੀਂ ਗੰਭੀਰਤਾ ਦੇ ਨਾਲ ਇਹਨਾਂ ਚੀਜ਼ਾਂ ਨੂੰ ਸੋਚਦੇ ਨਹੀਂ ਹਾਂ। ਅੱਜ ਆਪਾਂ ਸਾਰੀ ਚਰਚਾ ਕਰਨੀ ਹੈ। ਚਲਦੀ ਚਲਦੀ ਇਹ ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਵੋ, ਫੇਸਬੁੱਕ ਉੱਪਰ ਦੇਖ ਰਹੇ ਹੋ ਪੇਜ ਲਾਈਕ ਕਰ ਲਵੋ ਤੇ ਕਮੈਂਟਾਂ ਦੇ ਵਿੱਚ ਤੁਸੀਂ ਸਾਨੂੰ ਜਿਹੜੇ ਨੇ ਸੁਝਾਅ ਉਹ ਜ਼ਰੂਰ ਦਿਓ ਜੀ ਆਪਣੇ। ਸੋ ਆਓ, ਤੁਸੀਂ ਤਵਾਰੀਖ ਦੇਖ ਰਹੇ ਹੋ ਤੇ ਮੈਂ SukhveerSinghChaina। ਦਰਸ਼ਕੋ, ਅੱਜ ਇਹ ਕਹਿ ਲਓ ਵੀ ਪਾਣੀ ਸਿਰ ਉੱਪਰ ਦੀ ਲੰਘ ਗਿਆ, ਪਰ ਇਹਦੀ ਸ਼ੁਰੂਆਤ ਅੱਜ ਨਹੀਂ ਹੋਈ। guruNanak ਸਾਹਿਬ ਦੀਆਂ ਕਾਲਪਨਿਕ ਤਸਵੀਰਾਂ ਸਾਡੇ ਘਰਾਂ ਵਿੱਚ ਲੱਗੀਆਂ ਹੋਈਆਂ ਨੇ। ਉਹ ਸਾਨੂੰ ਸਾਰਿਆਂ ਨੂੰ ਪਤਾ ਹੈ ਵੀ ਉਹ ਕਾਲਪਨਿਕ ਨੇ, ਬਾਬਾ ਨਾਨਕ ਇਦਾਂ ਦਾ ਨਹੀਂ ਸੀ, ਸਾਡੇ ਗੁਰੂ ਸਾਹਿਬਾਨ ਇਦਾਂ ਦੇ ਨਹੀਂ ਸਨ। ਅਸੀਂ ਇਹ ਵੀ ਜਾਣਦੇ ਹਾਂ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਗੁਰਬਾਣੀ ਸ਼ਬਦ ਨੂੰ ਗੁਰੂ ਮੰਨਿਆ ਗਿਆ। ਇਹ ਕਿਹੜਾ ਸਿੱਖ ਹੈ ਜਿਹੜਾ ਇਹ ਗੱਲ ਨਹੀਂ ਜਾਣਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਨੂੰ, ਗੁਰੂ ਦੇ ਗਿਆਨ ਨੂੰ ਹੀ, ਸ਼ਬਦ ਨੂੰ ਹੀ ਗੁਰੂ ਮੰਨਿਆ ਗਿਆ? ਅਸੀਂ ਸਾਰੇ ਜਾਣਦੇ ਹਾਂ, ਪਰ ਫਿਰ ਵੀ ਸਾਡੇ ਘਰਾਂ ਵਿੱਚ ਤਸਵੀਰਾਂ ਕਾਲਪਨਿਕ ਲੱਗੀਆਂ ਹੋਈਆਂ ਨੇ। ਉਸ ਤੋਂ ਅੱਗੇ ਚੱਲੋ, ਪਹਿਲਾਂ ਤਸਵੀਰਾਂ ਦੀ ਐਂਟਰੀ ਸਾਡੇ ਧਰਮ ਦੇ ਵਿੱਚ ਹੁੰਦੀ ਹੈ, ਅਸੀਂ ਉਸ ਨੂੰ ਮਾਨਤਾ ਦੇ ਦਿੰਨੇ ਹਾਂ। ਕਿੰਨਾ ਚੰਗਾ ਹੁੰਦਾ ਜਿਸ ਦਿਨ ਇਹ ਤਸਵੀਰਾਂ ਪਹਿਲੇ ਦਿਨ ਬਣੀਆਂ ਸਨ ਔਰ ਕੌਮ ਦੇ ਵੱਡੇ ਵੱਡੇ ਵਿਦਵਾਨਾਂ ਦੇ ਵੱਲੋਂ ਇਹਨਾਂ ਤਸਵੀਰਾਂ ਨੂੰ ਜੀ ਆਇਆਂ ਕਿਹਾ ਗਿਆ ਸੀ। ਇੱਥੋਂ ਤੱਕ ਵੀ ਆਉਂਦਾ ਹੈ ਵੀ ਜਿਹੜੀ ਗੁਰੂ ਨਾਨਕ ਸਾਹਿਬ ਦੀ ਤਸਵੀਰ ਸੋਭਾ ਸਿੰਘ ਨੇ ਬਣਾਈ, ਉਸ ਦੀ ਜਿਹੜਾ ਉਦਘਾਟਨ ਸੀ ਜਾਂ ਉਸ ਦੀ ਘੁੰਡ ਚੁਕਾਈ ਸੀ, ਉਹ ਭਾਈ ਵੀਰ ਸਿੰਘ ਨੇ ਕੀਤੀ ਸੀ। ਹੁਣ ਭਾਈ ਵੀਰ ਸਿੰਘ ਆਮ ਇਨਸਾਨ ਤੇ ਹੈ ਨਹੀਂ, ਇੱਕ ਸ਼ਰਧਾਵਾਨ ਸਿੱਖ ਵੀ ਨੇ, ਬਹੁਤ ਵੱਡੇ ਵਿਦਵਾਨ ਲੇਖਕ ਵੀ ਨੇ। ਉਹਨਾਂ ਵੱਲੋਂ ਇਹ ਦਿੱਤੀ ਗਈ ਮਾਨਤਾ। ਇਹ ਤਸਵੀਰਾਂ ਸਾਡੇ ਘਰਾਂ ਵਿੱਚ ਆਈਆਂ, ਸਾਡੇ ਗੁਰਦੁਆਰਿਆਂ ਵਿੱਚ ਪਹੁੰਚੀਆਂ ਤੇ ਸਾਡੇ ਤਖਤਾਂ ਦੇ ਉੱਪਰ ਵੀ ਪਹੁੰਚੀਆਂ। ਇੱਕ ਤਰ੍ਹਾਂ ਦੇ ਨਾਲ ਅਸੀਂ ਇਹਨਾਂ ਤਸਵੀਰਾਂ ਨੂੰ ਸਵੀਕਾਰ ਕਰ ਲਿਆ। ਹੌਲੀ ਹੌਲੀ ਇਹ ਤਸਵੀਰਾਂ ਤੋਂ ਬਾਅਦ ਫਿਰ ਗੱਲ ਚਲੀ ਗਈ ਮੂਰਤੀਆਂ ਦੇ ਉੱਪਰ। ਗੁਰੂ ਨਾਨਕ ਸਾਹਿਬ ਪਾਤਸ਼ਾਹ ਸਾਹਿਬ ਦੀਆਂ ਮੂਰਤੀਆਂ ਤਿਆਰ ਹੋ ਗਈਆਂ, ਸਾਡੇ ਸਿੱਖਾਂ ਵਿੱਚ ਉਹ ਵੀ, ਘਰਾਂ ਵਿੱਚ ਉਹ ਵੀ ਪਹੁੰਚ ਗਈਆਂ। ਗੱਲ ਇੱਥੇ ਰੁਕੀ ਨਹੀਂ, ਹੌਲੀ ਹੌਲੀ ਗੁਰੂ ਸਾਹਿਬਾਨਾਂ ਦੀਆਂ ਇਤਿਹਾਸ ਦੀਆਂ ਫਿਲਮਾਂ ਬਣਨ ਲੱਗ ਪਈਆਂ। ਹੈਰੀ ਬਵੇਜਾ ਨੇ ਛੋਟੇ ਸਾਹਿਬਜ਼ਾਦੇ ਬਣਾਈ, ਉਸ ਦੇ ਵਿੱਚ ਭਾਵੇਂ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਜਿਹੜਾ ਉਹਨਾਂ ਨੇ ਬਣਾਈ ਹੈ, ਉਹ ਐਨੀਮੇਸ਼ਨ ਬਣਾਈ ਹੈ, ਛੋਟੇ ਸਾਹਿਬਜ਼ਾਦਿਆਂ ਦਾ ਗੁਰੂ ਕੇ ਪਰਿਵਾਰ ਦੀ ਐਨੀਮੇਸ਼ਨ ਤਿਆਰ ਕੀਤੀ ਗਈ ਔਰ ਅਸੀਂ ਵੱਧ ਚੜ੍ਹ ਕੇ ਸਿਨੇਮੇ ਘਰਾਂ ਦੇ ਵਿੱਚ ਭੀੜਾਂ ਬੰਨ੍ਹ ਬੰਨ੍ਹ ਕੇ ਗਏ। ਇਹਦਾ ਅਰਥ ਇਹ ਬਣਦਾ ਸੀ ਵੀ ਅਸੀਂ ਗੁਰੂ ਸਾਹਿਬਾਨਾਂ ਨੂੰ ਐਨੀਮੇਸ਼ਨ ਕਾਰਟੂਨਸ ਫਿਲਮ ਦੇ ਰਾਹੀਂ ਅਸੀਂ ਇਹਨਾਂ ਚੀਜ਼ਾਂ ਨੂੰ ਮਾਨਤਾ ਦੇ ਰਹੇ ਹਾਂ। ਕਿਹੜਾ ਸਿੱਖ ਹੈ ਜਿਹੜਾ ਛੋਟੇ ਸਾਹਿਬਜ਼ਾਦੇ ਨਾਮ ਦੀ ਫਿਲਮ ਦੇਖਣ ਸਿਨੇਮਾ ਘਰ ਵਿੱਚ ਨਹੀਂ ਗਿਆ? ਕੋਈ ਇੱਕ ਤੇ ਉਹਦੇ ਜ਼ਿੰਮੇਵਾਰ ਨਹੀਂ ਹੈ। ਤਖਤਾਂ ਦੇ ਜਥੇਦਾਰਾਂ ਨੇ, ਸ਼੍ਰੋਮਣੀ ਕਮੇਟੀ ਨੇ, ਸਿੱਖ ਸੰਸਥਾਵਾਂ ਨੇ ਇਸ ਗੱਲ ਦੀ ਜਿਹੜੀ ਸੀ ਉਹ ਮਾਨਤਾ ਦਿੱਤੀ ਇਹਨਾਂ ਚੀਜ਼ਾਂ ਨੂੰ। ਅਸੀਂ ਵਿਰੋਧ, ਜਿਸ ਦਿਨ ਤਸਵੀਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਬਣੀ ਸੀ, ਜੇ ਅਸੀਂ ਉਸ ਦਿਨ ਹੀ ਸਾਡੀਆਂ ਸਿੱਖ ਸੰਸਥਾਵਾਂ, ਜਥੇਬੰਦੀਆਂ, ਸਾਡੇ ਵਿਦਵਾਨ ਐਕਸ਼ਨ ਲੈਂਦੇ ਤੇ ਇਹ ਗੱਲ ਅੱਗੇ ਨਹੀਂ ਸੀ ਵਧਣੀ। ਤਸਵੀਰਾਂ ਤੋਂ ਗੱਲ ਮੂਰਤੀਆਂ ਤੇ, ਮੂਰਤੀਆਂ ਤੋਂ ਗੱਲ ਫਿਲਮਾਂ ਤੇ ਆ ਗਈ। ਅਸੀਂ ਫਿਲਮਾਂ ਨੂੰ ਮਾਨਤਾ ਦਿੱਤੀ ਔਰ ਗੱਲ ਇੱਥੋਂ ਤੱਕ ਅੱਜ ਪਹੁੰਚ ਗਈ ਕਿ ਆਮ ਇਨਸਾਨ ਗੁਰੂ ਨਾਨਕ ਸਾਹਿਬ ਦਾ ਸਰੂਪ ਧਾਰਨ ਕਰਕੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਬਰਾਬਰ ਬੈਠਣ ਲੱਗ ਪਿਆ। ਇਹ ਅਜੇ ਪਹਿਲੀ ਹਰਕਤ ਹੈ, ਪਰ ਜੇ ਇਹਦੇ ਉੱਤੇ ਨੱਥ ਨਾ ਪਈ, ਚੇਤਾ ਰੱਖੋ, ਹੌਲੀ ਹੌਲੀ ਜਿੱਦਾਂ ਗਣੇਸ਼ ਦੀਆਂ ਮੂਰਤੀਆਂ ਪਾਣੀ 'ਚ ਵਿਸਰਜਨ ਕੀਤੀਆਂ ਜਾਂਦੀਆਂ ਨੇ, ਗੁਰੂ ਨਾਨਕ ਸਾਹਿਬ ਦੀਆਂ ਮੂਰਤੀਆਂ ਦੇ ਨਾਲ ਵੀ ਇਦਾਂ ਹੋਵੇਗਾ। ਹੌਲੀ ਹੌਲੀ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਘਰਾਂ ਦੇ ਵਿੱਚੋਂ ਚੁੱਕਣੇ ਸ਼ੁਰੂ ਹੋ ਜਾਣਗੇ ਤੇ ਉਹਨਾਂ ਦੀ ਥਾਂ ਉੱਤੇ ਮੰਦਰਾਂ ਦੇ ਵਾਂਗ ਮੂਰਤੀਆਂ ਸਥਾਪਿਤ ਹੋ ਜਾਣਗੀਆਂ। ਹੋ ਸਕਦਾ ਹੈ ਜਿਵੇਂ ਅੱਜ ਇਹ ਪਹਿਲੀ ਘਟਨਾ ਸ਼ਾਹਡੋਲ ਮੱਧ ਪ੍ਰਦੇਸ਼ ਦੇ ਇੱਕ ਸਿੰਧੀਆਂ ਸੰਗਤਾਂ ਦੇ ਗੁਰਦੁਆਰੇ ਸਾਹਿਬ ਦੇ ਵਿੱਚ ਹੋਈ ਹੈ, ਹੌਲੀ ਹੌਲੀ ਇਹ ਮੂਰਤੀਆਂ ਸਿੰਧੀ ਗੁਰਦੁਆਰਿਆਂ ਦੇ ਵਿੱਚ ਸਥਾਪਿਤ ਹੋਣ ਤੇ ਹੌਲੀ ਹੌਲੀ ਫਿਰ ਸਾਡੇ ਵੱਲ ਵੀ ਕੁਝ ਸਮਾਂ ਪਾ ਕੇ ਆਉਣੀਆਂ ਸ਼ੁਰੂ ਹੋ ਜਾਣਗੀਆਂ। ਅਸੀਂ ਕੀ ਕਾਰਨ ਹੈ ਗੁਰਬਾਣੀ ਉੱਤੇ ਭਰੋਸਾ ਨਹੀਂ ਕਰ ਰਹੇ? ਕੀ ਕਾਰਨ ਹੈ ਅੱਜ ਸੈਂਕੜੇ ਜਥੇਬੰਦੀਆਂ ਨੇ, ਸਾਡੇ ਤਖਤ ਸਾਹਿਬਾਨ ਨੇ, ਸਾਡੀਆਂ ਸੰਪਰਦਾਵਾਂ ਨੇ, ਕਿੱਥੇ ਉਹ ਮਰੀਆਂ ਹੋਈਆਂ ਨੇ? ਕਿਉਂ ਜ਼ੁਬਾਨ ਨਹੀਂ ਖੁੱਲਦੀ? ਕਿਉਂ ਨਹੀਂ ਜ਼ਬਾਨ ਖੁੱਲਦੀ? ਬਾਬੇ ਧੁੰਮੇ ਵਰਗਾ ਆਪਣੇ ਆਪ ਨੂੰ ਬਾਬਾ ਜਰਨੈਲ ਸਿੰਘ ਦਾ ਵਾਰਸ ਕਹਾਉਣ ਵਾਲਾ ਬਾਬਾ ਧੁੰਮਾ, ਦਮਦਮੀ ਟਕਸਾਲ ਦਾ ਮੁਖੀ, ਮਹਾਰਾਸ਼ਟਰ ਦੇ ਵਿੱਚ ਜਾ ਕੇ ਸਿੱਖਾਂ ਦੀ ਦੁਸ਼ਮਣ ਜਮਾਤ ਆਰ ਐਸ ਐਸ ਦੀ ਰਾਜਨੀਤਿਕ ਵਿੰਗ ਪਾਰਟੀ ਬੀਜੇਪੀ ਦੀ ਸਪੋਰਟ ਤਾਂ ਕਰ ਦਿੰਦਾ ਹੈ, ਪਰ ਗੁਰੂ ਨਾਨਕ ਸਾਹਿਬ ਦਾ ਸਰੂਪ ਇੱਕ ਬੰਦੇ ਵੱਲੋਂ ਧਾਰਨ ਕੀਤਾ ਗਿਆ ਹੈ। ਉੱਥੇ ਬਾਬੇ ਧੁੰਮੇ ਵਰਗੇ ਬੰਦੇ ਦੀ ਵੀ ਜ਼ਬਾਨ ਕਿਉਂ ਨਹੀਂ ਖੁੱਲਦੀ? ਇਹ ਸੋਚਣ ਵਾਲੀ ਗੱਲ ਹੈ।
ਕੀ ਇਹ ਕੋਈ ਸਾਜ਼ਿਸ਼ ਤੇ ਨਹੀਂ ਹੈ? ਠੀਕ ਹੈ, ਹੋ ਸਕਦਾ ਹੈ ਉਹਨਾਂ ਸੰਗਤਾਂ ਨੇ ਸ਼ਰਧਾ ਵਸ, ਅਗਿਆਨਤਾ ਵਸ ਇਹ ਗੁਨਾਹ ਕਰ ਲਿਆ ਹੋਵੇ, ਹੈ ਤੇ ਗੁਨਾਹ ਹੀ ਹੈ। ਪਰ ਜੇ ਅਸੀਂ ਚੁੱਪ ਹਾਂ ਤੇ ਸਾਡੀ ਚੁੱਪ ਇਸ ਗੱਲ ਨੂੰ ਪ੍ਰਗਟ ਕਰਦੀ ਹੈ ਵੀ ਕਿਤੇ ਨਾ ਕਿਤੇ ਅਸੀਂ ਸਹਿਮਤ ਹਾਂ, ਕਿਉਂਕਿ ਚੁੱਪ ਰਹਿਣਾ ਅੱਧੀ ਸਹਿਮਤੀ ਹੁੰਦੀ ਹੈ। ਇਹ ਗੱਲ ਅਸੀਂ ਅਸੀਂ ਚੁੱਪ ਰਹਿ ਕੇ ਇਦਾਂ ਆਪਣੇ ਆਪ ਨੂੰ ਚੰਗਾ ਸਾਬਤ ਕਰ ਦਿੰਦੇ ਹਾਂ ਵੀ ਅਸੀਂ ਤਾਂ ਚੰਗੇ ਹਾਂ, ਪਰ ਇਹ ਚੇਤਾ ਰੱਖੋ, ਆਉਣ ਵਾਲੇ ਸਮੇਂ ਦੇ ਵਿੱਚ ਇਹ ਉਹ ਕੰਡੇ ਨੇ ਜਿਹੜੇ ਸਾਥੋਂ ਚੁਗੇ ਨਹੀਂ ਜਾਣੇ। ਉੱਨੀ ਸੌ ਤਰੇਹਠ ਦੇ ਵਿੱਚ ਯੂਰਪ ਦੇ ਵਿੱਚ ਕਿਸੇ ਪੇਂਟਰ ਨੇ ਹਜ਼ਰਤ ਮੁਹੰਮਦ ਸਾਹਿਬ ਦਾ ਇੱਕ ਕਾਰਟੂਨ ਬਣਾਇਆ ਸੀ, ਤਸਵੀਰ ਵੀ ਨਹੀਂ ਸੀ ਬਣਾਈ, ਔਰ ਉਹ ਕਾਰਟੂਨ ਬਣਦਿਆਂ ਸਾਰ ਪੂਰੇ ਸੰਸਾਰ 'ਚ ਰੌਲਾ ਪੈ ਗਿਆ ਸੀ। ਮੁਸਲਮ ਦੇਸ਼ਾਂ ਦੀਆਂ ਸਰਕਾਰਾਂ ਨੇ ਇਹ ਗੱਲ ਦਾ ਐਲਾਨ ਕਰ ਦਿੱਤਾ ਸੀ ਵੀ ਅਸੀਂ ਪੂਰੇ ਸੰਸਾਰ ਨੂੰ ਅੱਗ ਲਾ ਕੇ ਸਾੜ ਦਿਆਂਗੇ ਜੇ ਇਹ ਇਹ ਗੱਲ ਦੀ ਮਾਫੀ ਨਾ ਮੰਗੀ ਗਈ। ਔਰ ਉਸ ਗੱਲ ਦੀ ਗੁਨਾਹ ਨੂੰ ਮਾਫੀ ਵੀ ਮੰਗੀ ਗਈ। ਔਰ ਅੱਜ ਤੱਕ ਹਜ਼ਰਤ ਮੁਹੰਮਦ ਸਾਹਿਬ ਦਾ ਸੈਂਕੜੇ ਸਾਲ ਹੋ ਗਏ ਉਹਨਾਂ ਧਰਤੀ ਦੇ ਉੱਤੇ ਆਇਆਂ, ਹਜ਼ਰਤ ਮੁਹੰਮਦ ਸਾਹਿਬ ਦਾ ਅੱਜ ਤੱਕ ਕਿਸੇ ਨੇ ਚਿਹਰਾ, ਕਿਸੇ ਨੇ ਤਸਵੀਰ ਬਣਾਉਣ ਦੀ ਹਿੰਮਤ ਤੱਕ ਤਾਂ ਛੱਡੋ, ਕਿਸੇ ਨੇ ਆਪਣੇ ਦਿਮਾਗ ਵਿੱਚ ਸੋਚਿਆ ਤੱਕ ਵੀ ਨਹੀਂ। ਪਰ ਸਾਡੇ ਤਾਂ ਗੁਰੂ ਖੁਦ ਕਹਿ ਕੇ ਗਏ ਵੀ ਅਸੀਂ ਸਰੀਰ ਨਹੀਂ ਆ, ਅਸੀਂ ਸ਼ਬਦ ਰੂਪ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਆਪਣੀਆਂ ਪ੍ਰਚਾਰਕ ਫੇਰੀਆਂ ਦੌਰਾਨ ਜਿੱਥੇ ਵੀ ਜਾਂਦੇ ਨੇ, ਭਾਵੇਂ ਬਗਦਾਦ ਗਏ, ਬਾਬਾ ਹਿੰਦੂ ਤੀਰਥਾਂ ਤੇ ਗਿਆ, ਸ਼ਰਧਾਵਾਨ ਸੰਗਤਾਂ ਕਹਿੰਦੀਆਂ ਸਨ, ਸਤਿਗੁਰੂ ਤੁਹਾਡੇ ਤੋਂ ਬਿਨਾਂ ਮਨ ਨਹੀਂ ਲੱਗਣਾ, ਤੇ ਬਾਬਾ ਵਾਰ-ਵਾਰ ਕਹਿੰਦਾ ਭਾਈ ਮੈਂ ਸਰੀਰ ਨਹੀਂ ਆ। ਜਪਜੀ ਸਾਹਿਬ ਦੀ ਬਾਣੀ ਨੂੰ ਅੰਮ੍ਰਿਤ ਵੇਲੇ ਉੱਠ ਕੇ ਪੜ੍ਹਿਓ, ਮੇਰੇ ਦਰਸ਼ਨ ਤੁਸੀਂ ਬਾਣੀ ਵਿੱਚੋਂ ਕਰਨੇ ਨੇ। ਬਾਬਾ ਆਪਣੀ ਸਰੀਰਕ ਹਯਾਤੀ ਦੇ ਵਿੱਚ ਇਹ ਕਹਿੰਦਾ ਰਿਹਾ। ਸੋ ਤਖਤਾਂ ਦੇ ਜਥੇਦਾਰਾਂ ਨੂੰ ਵੀ, ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰਾਂ ਨੂੰ ਵੀ, ਸਿੱਖ ਸੰਪਰਦਾਵਾਂ ਨੂੰ ਵੀ, ਇਹ ਸਭ ਨੂੰ ਇਸ ਗੱਲ ਉੱਤੇ ਆਵਾਜ਼ ਉਠਾਉਣੀ ਚਾਹੀਦੀ ਹੈ ਤਾਂ ਜੋ ਜਿਹੜਾ ਗੁਨਾਹ ਇਹ ਹੋਇਆ, ਇਹ ਗੁਨਾਹ ਦੁਬਾਰਾ ਨਹੀਂ ਹੋਣਾ ਚਾਹੀਦਾ। ਇਹਦੀ ਪੜਤਾਲ ਹੋਣੀ ਚਾਹੀਦੀ ਹੈ ਕਿ ਇਹ ਕੰਮ ਅਣਜਾਣੇ 'ਚ ਕੀਤਾ ਗਿਆ, ਭੋਲੇਪਨ 'ਚ ਕੀਤਾ ਗਿਆ, ਸ਼ਰਧਾ ਵਸ ਕੀਤਾ ਗਿਆ ਜਾਂ ਕਿਸੇ ਸਾਜ਼ਿਸ਼ ਦੇ ਅਧੀਨ ਕੀਤਾ ਗਿਆ।
ਕਿਤੇ ਇਹ ਤਾਂ ਨਹੀਂ ਵੀ ਸਿੱਖਾਂ ਨੂੰ ਚੈੱਕ ਕਰਕੇ ਦੇਖਦੇ ਹਾਂ ਕਿ ਉਹ ਇਦਾਂ ਜਿੱਦਾਂ ਰਾਮਚੰਦਰ ਜੀ ਦੀ ਲੀਲਾ ਕੀਤੀ ਜਾਂਦੀ ਹੈ ਤੇ ਰਾਮਚੰਦਰ ਜੀ ਇੱਕ ਆਮ ਇਨਸਾਨ ਰਾਮਚੰਦਰ ਬਣ ਜਾਂਦਾ ਹੈ, ਕੋਈ ਹਨੂਮਾਨ ਬਣਦਾ ਹੈ, ਕੋਈ ਬ੍ਰਹਮਾ ਬਣਦਾ ਹੈ, ਕੋਈ ਵਿਸ਼ਨੂੰ ਬਣਦਾ ਹੈ। ਕਿਤੇ ਇਦਾਂ ਤੇ ਨਹੀਂ ਵੀ ਸਿੱਖਾਂ ਨੂੰ ਚੈੱਕ ਕੀਤਾ ਜਾ ਰਿਹਾ ਹੋਵੇ, ਸ਼੍ਰੀ ਕ੍ਰਿਸ਼ਨ ਦੀ ਅਸ਼ਟਮੀ ਆਉਂਦੀ ਹੈ, ਇੱਕ ਆਮ ਜਿਹਾ ਬੰਦਾ ਉਹ ਕ੍ਰਿਸ਼ਨ ਬਣ ਜਾਂਦਾ ਹੈ, ਦੂਜੀ ਰਾਧਾ ਬਣ ਜਾਂਦੀ ਹੈ। ਕਿਤੇ ਇਦਾਂ ਤੇ ਨਹੀਂ ਵੀ ਸਾਨੂੰ ਚੈੱਕ ਕੀਤਾ ਜਾ ਰਿਹਾ ਹੈ ਵੀ ਜਿਵੇਂ ਕ੍ਰਿਸ਼ਨ ਦਾ ਰੂਪ ਧਾਰਨ ਕਰਨ ਦੇ ਵਿੱਚ ਹਿੰਦੂਆਂ ਨੂੰ ਕੋਈ ਤਕਲੀਫ ਨਹੀਂ ਹੈ, ਸ਼੍ਰੀ ਰਾਮਚੰਦਰ ਦਾ ਰੂਪ ਧਾਰਨ ਕਰਨ ਵਿੱਚ ਕਿਸੇ ਹਿੰਦੂ ਨੂੰ ਤਕਲੀਫ ਨਹੀਂ ਹੁੰਦੀ। ਥਾਂ ਥਾਂ ਉੱਤੇ ਕ੍ਰਿਸ਼ਨ ਲੀਲਾਵਾਂ, ਰਾਮਚੰਦਰ ਦੀ ਲੀਲਾ ਕੀਤੀ ਜਾਂਦੀ ਹੈ। ਹੌਲੀ ਹੌਲੀ ਕਿ ਸਿੱਖਾਂ ਦੇ ਅੰਦਰ ਵੀ ਇਹ ਬਿਰਤੀ ਹੋ ਜਾਵੇ ਵੀ ਸਿੱਖ ਵੀ ਗੁਰੂ ਸਾਹਿਬਾਨਾਂ ਦੇ ਨਕਲੀ ਸਰੂਪ ਨੂੰ ਪ੍ਰਵਾਨ ਕਰਨ ਲੱਗ ਪੈਣ। ਜੇ ਅਸੀਂ ਅੱਜ ਇਸ ਘਟਨਾ ਦੇ ਉੱਤੇ ਚੁੱਪ ਹਾਂ ਤੇ ਇਹਦਾ ਸਿੱਧਾ ਜਿਹਾ ਅਰਥ ਬਣਦਾ ਹੈ ਵੀ ਅੱਧੀ ਸਹਿਮਤੀ ਅਸੀਂ ਦੇ ਚੁੱਕੇ ਹਾਂ ਚੁੱਪ ਕਰਕੇ। ਇੱਕ ਤਰ੍ਹਾਂ ਦੀ ਚੁੱਪ ਰਹਿਣਾ ਸਹਿਮਤੀ ਹੁੰਦੀ ਹੈ ਦਰਸ਼ਕੋ। ਇਹ ਬਹੁਤ ਵੱਡਾ ਗੁਨਾਹ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਨਾ ਬੋਲੇ, ਇਹਨੇ ਸਿਧਾਂਤਕ ਤੌਰ ਦੇ ਉੱਤੇ ਸਾਨੂੰ ਜੜੋਂ ਉਖੇੜ ਦੇਣਾ ਹੈ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਇਹਦੇ ਪਿੱਛੇ ਆਵਾਜ਼ ਉਠਾਓ, ਤਿਆਰ ਹੋ ਜਾਓ, ਇਹ ਸਾਬਤ ਕਰੋ ਵੀ ਗੁਰੂ ਸਾਹਿਬ ਦਾ ਸਰੂਪ ਹੈ ਜਿਹੜਾ ਉਹ ਸਾਨੂੰ ਕਿਸੇ ਤਰੀਕੇ ਨਾਲ ਵੀ ਗੁਰੂ ਸਾਹਿਬ ਜੀ ਦੇ ਕੀਤੇ ਨਕਲ ਸਾਨੂੰ ਕਿਸੇ ਕਿਸੇ ਤਰ੍ਹਾਂ ਵੀ ਪ੍ਰਵਾਨ ਨਹੀਂ ਹੈ। ਬਸ ਗੱਲ ਮੁੱਕੀ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਜੇ ਸਤਿਗੁਰਾਂ ਨੂੰ ਪਿਆਰ ਕਰਦੇ ਹੋ। ਬਹੁਤ ਬਹੁਤ ਧੰਨਵਾਦ।